ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਬਾਬੂ ਅਸ਼ੋਕ ਚੌਧਰੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਪਿੰਡ ਤਾਲਿਬਪੁਰ ਪੰਡੋਰੀ ਦੇ ਕ੍ਰਿਸਚਨ ਭਾਈਚਾਰੇ ਦੇ ਕਰੀਬ 60 ਪਰਿਵਾਰਾਂ ਨੇ ਫੜਿਆ ਕਾਂਗਰਸ ਪਾਰਟੀ ਦਾ ਪੱਲਾ। ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਿਰੋਪੇ ਪਾ ਕੇ ਕੀਤਾ ਪਾਰਟੀ 'ਚ ਸ਼ਾਮਿਲ। ਵਿਧਾਨ ਸਭਾ ਹਲਕਾ ਦੀਨਾਨਗਰ 'ਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਪਿੰਡ ਤਾਲਿਬਪੁਰ ਪੰਡੋਰੀ ਦੇ ਮਸੀਹ ਭਾਈਚਾਰੇ ਦੇ ਕਰੀਬ 60 ਪਰਿਵਾਰਾਂ ਨੇ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਦਾ ਐਲਾਨ ਕਰ ਦਿੱਤਾ। ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਿਰੋਪੇ ਪਾ ਕੇ ਸਨਮਾਨਿਤ ਕੀਤਾ ਅਤੇ ਉਹਨਾਂ ਦੇ ਸਾਰੇ ਯੋਗ ਕੰਮ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੇ ਕਾਂਗਰਸ ਪਾਰਟੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ। ਇਸ ਮੌਕੇ ਤੇ ਤਾਲਿਬਪੁਰ ਤੋਂ ਸੀਨੀਅਰ ਕਾਂਗਰਸੀ ਨੇਤਾ ਡਾਕਟਰ ਸ਼ਸ਼ੀ ਵੀ ਹਾਜ਼ਰ ਸਨ।
ਉਹ ਵੀ ਦੱਸ ਦਿਓ, ਅੱਜ ਕਾਫੀ ਲੋਕਾਂ ਨੇ ਜਿਹੜੀ ਇਹ ਪਾਰਟੀ ਜੁਆਇਨ ਕੀਤੀ, ਕਾਂਗਰਸ ਪਾਰਟੀ। ਕਿਹੜੀ ਪਾਰਟੀ ਨੂੰ ਛੱਡ ਕੇ ਆਏ ਤੇ ਕਿਹੜੇ ਪਿੰਡ ਦੇ ਲੋਕੀ ਆਏ?
ਇਹ ਤਾਲਿਬਪੁਰ ਪੰਡੋਰੀ ਸਾਡੇ ਗੁਰਦਾਸਪੁਰ ਬਲਾਕ ਦਾ ਪਿੰਡ ਹੈ, ਬਹੁਤ ਵੱਡਾ ਪਿੰਡ ਹੈ, ਕਾਫੀ ਬੜੀ ਪੰਚਾਇਤ ਹੈ। ਤੇ ਇਹ ਕ੍ਰਿਸਚਨ ਭਾਈਚਾਰਾ ਜਿਹੜਾ ਉੱਥੇ ਹੈ, ਉਹ ਐਨ ਬਲਾਕ ਸਾਰਾ ਦਾ ਸਾਰਾ। ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਹਰ ਆਦਮੀ ਇੰਡੀਪੈਂਡੈਂਟ ਹੈ, ਹਰ ਆਦਮੀ ਨੂੰ ਵੋਟ ਦਾ ਅਧਿਕਾਰ ਹੈ, ਹਰ ਆਦਮੀ ਦੀ ਆਪੋ ਆਪਣੀ ਸੋਚ ਹੈ। ਤੇ ਵੱਖ-ਵੱਖ ਧੜਿਆਂ ਨਾਲ, ਵੱਖ-ਵੱਖ ਪਾਰਟੀਆਂ ਦੇ ਨਾਲ ਬੰਦਾ ਜੁੜਦਾ ਹੀ ਹੈ, ਸੁਭਾਵਿਕ ਹੈ। ਲੇਕਿਨ ਇਹਨਾਂ ਨੇ ਸਾਰਿਆਂ ਨੇ ਜਥੇਬੰਦਕ ਤੌਰ ਤੇ ਸਾਡੀ ਪਿਛਲੀ ਵਾਰ ਵੀ ਸਾਡੇ ਨਾਲ ਚੱਲੇ ਸੀ ਤੇ ਇਹਨਾਂ ਨੇ ਕਿਹਾ ਵੀ ਬਾਊ ਜੀ, ਇੰਜ ਤੇ ਪਤਾ ਨਹੀਂ ਲੱਗਦਾ ਵੀ ਅਸੀਂ ਪ੍ਰੈਕਟੀਕਲੀ ਜੁਆਇਨ ਕਰਨਾ ਚਾਹੁੰਦੇ ਹਾਂ, ਤਾਂ ਜੇ ਤੁਹਾਨੂੰ ਵੀ ਪਤਾ ਹੋਵੇ, ਸਾਨੂੰ ਵੀ ਪਤਾ ਹੋਵੇ ਵੀ ਆਪਾਂ ਕਿੱਥੇ ਖੜ੍ਹੇ ਹਾਂ, ਕਿਹਦੇ ਕੋਲੋਂ ਕੰਮ ਲੈਣਾ ਤੇ ਕਿਵੇਂ ਕੰਮ ਲੈਣੇ ਆ। ਸੋ ਅੱਜ 26 ਜਨਵਰੀ ਵਾਲੇ ਦਿਨ ਇਹਨਾਂ ਨੇ ਸਾਡੀ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਇਹ ਤੁਹਾਡੇ ਸਾਹਮਣੇ ਸਾਰੇ ਆਏ ਨੇ। ਇਹ ਰਾਜੀ ਮਸੀਹ ਔਰ ਸੈਮੂਅਲ ਜੀ ਔਰ ਇਹ ਸਾਰਾ ਇਹਨਾਂ ਦਾ ਕੁਣਬਾ ਪਰਿਵਾਰ, ਕ੍ਰਿਸਚਨ ਭਾਈਚਾਰਾ ਤਾਲਿਬਪੁਰ ਦਾ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਦਾ ਪਾਰਟੀ ਜੁਆਇਨ ਕਰਨ ਤੇ welcome ਵੀ ਕਰਦਾ ਤੇ ਇਹ ਅਸ਼ੋਰੈਂਸ ਵੀ ਦਿੰਦਾ ਕਿ ਜਿਹੜੀ ਵੀ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ ਜਾਂ ਜੋ ਇਹਨਾਂ ਦੇ ਕੋਈ ਮੁਤਾਲਬੇ ਨੇ ਜਾਂ ਜੋ ਇਹਨਾਂ ਨੂੰ ਕੋਈ ਪ੍ਰੋਬਲਮਸ ਨੇ ਉੱਥੇ, ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਕਿੰਨੇ ਕੁ ਪਰਿਵਾਰ ਨਾਲ ਬਾਈ ਜਿਹੜਾ ਜੁਆਇਨ ਕੀਤਾ?
25-30 ਦੇ ਕਰੀਬ ਹੈ।
25-30।
ਹਾਂ, ਮਤਲਬ 25 25 30 ਤੇ ਤੁਹਾਡੇ ਸਾਹਮਣੇ ਨਜ਼ਰ ਆਉਂਦੇ ਪਏ ਨੇ, ਪਰ 65 66 ਪਰਿਵਾਰ ਨੇ ਉੱਥੇ ਜਿਹੜੇ ਐਨ ਬਲਾਕ ਕੰਪਲੀਟ ਸਾਡੇ ਨਾਲ ਜੁੜੇ ਨੇ।
ਕਿਹੜਾ ਪਿੰਡ ਔਰ ਕੀ ਨਾਮ ਤੁਹਾਡਾ?
ਮੇਰਾ ਨਾਮ ਪਿੰਡ ਤਾਲਿਬਪੁਰ ਪੰਡੋਰੀ, ਨਾਮ ਮੇਰਾ ਸੈਮਲ ਮਸੀਹ।
ਜੀ।
ਔਰ ਅੱਜ ਅਸੀਂ ਕਾਂਗਰਸ ਪਾਰਟੀ ਦੀ ਹਮਾਇਤ ਇਹਨਾਂ ਦੇ ਨਾਲ, ਡਾਕਟਰ ਸ਼ਸ਼ੀ ਡਾਕਟਰ ਸਾਹਿਬ ਦੇ ਸਾਹਮਣੇ ਨਾਲ ਔਰ ਬਾਕੀ ਮਸੀਹ ਕਲੀਸਿਆ ਦੇ ਸਾਰੇ ਭਾਈਚਾਰੇ, ਅਸੀਂ ਇਹਨਾਂ ਦੀ ਪਾਰਟੀ ਜੁਆਇਨ ਕੀਤੀ।
ਕਿਹੜੀ ਪਾਰਟੀ ਤੋਂ ਛੱਡ ਕੇ ਆਏ ਹੋ? ਪਹਿਲਾਂ ਕਿਹੜੀ ਪਾਰਟੀ?
ਦੇਖੋ ਜੀ, ਪਹਿਲੇ ਬੀਜੇਪੀ ਹੀ।
ਬੀਜੇਪੀ ਗੱਲ ਪੁੱਤ ਨਹੀਂ।
ਹਾਂਜੀ, ਸਭ ਛੱਡ ਕੇ ਤੇ ਅੱਜ ਅਸੀਂ ਫਿਰ ਇਹਨਾਂ ਦੇ ਨਾਲ ਸੰਬੰਧਿਤ ਜੁੜੇ ਹਾਂ।
ਠੀਕ ਹੈ।